ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ corporation ਦਫ਼ਤਰ ਦੇ ਉੱਪਰ ਦੇਖ ਸਕਦੇ ਹੋ ਜਿਹੜਾ ਧਰਨਾ ਲੱਗਾ ਹੋਇਆ। ਦੱਸਿਆ ਜਾ ਰਿਹਾ ਕਿ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਪੱਕੇ ਕੀਤਾ ਜਾਏ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਸਾਰੇ ਜਿਹੜੇ ਧਰਨੇ ਦੇ ਉੱਤੇ ਬੈਠੇ ਹੋਏ ਆ ਔਰ ਗੱਲਬਾਤ ਵੀ ਕਰਾਂਗੇ ਕੀ ਗੱਲਬਾਤ ਹੋਈ ਹੈ ਜਿਹੜਾ ਕਿ ਅੱਜ ਇਹਨਾਂ ਨੂੰ ਧਰਨੇ ਦੇ ਉੱਤੇ ਬਹਿਣਾ ਪੈ ਗਿਆ ਜੀ।
ਇਹ ਆ ਕਿ ਸਾਨੂੰ ਕਾਫੀ ਚਿਰ ਤੋਂ ਸਾਡੇ ਮੁਲਾਜ਼ਮ ਕੰਮ ਕਰਦੇ ਆ ਤੇ ਹਰ ਵਾਰੀ ਸਿਰਫ ਇੱਕ ਲਾਰੇਬਾਜ਼ੀ ਵਾਲਾ ਸਿਸਟਮ ਹੋ ਜਾਂਦਾ ਕਿ ਤੁਹਾਨੂੰ ਪੱਕਾ ਕੀਤਾ ਜਾਊਗਾ, ਇਹ ਕੀਤਾ ਜਾਊਗਾ, ਪਰ ਨਹੀਂ, ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਠੀਕ ਹੈ ਜੀ, ਅੱਕ ਕੇ ਅਸੀਂ ਧਰਨਾ ਪ੍ਰਦਰਸ਼ਨ ਤੇ ਬੈਠੇ ਹਾਂ। ਹਾਂਜੀ।
ਕਿੰਨੇ ਮੁਲਾਜ਼ਮ ਇਸ ਵਕਤ ਬੈਠੇ ਹੋਏ ਧਰਨੇ ਤੇ?
58 ਫਿਟਰ ਕੁਲੀ ਆ, ਠੀਕ ਹੈ ਜੀ, 6 ਮੈਂਸ਼ਨ ਆ ਸਾਡੇ, ਟੋਟਲ 64 ਮੁਲਾਜ਼ਮ।
ਤੇ ਮੰਗਾਂ ਕੀ ਆ ਮੁੱਖ ਮੁੱਖ ਤੁਹਾਡੀਆਂ?
ਇਹ ਸਾਰੇ O&M ਦੇ ਵਿੱਚ।
ਮੰਗਾਂ ਕੀ ਆ ਤੁਹਾਡੀਆਂ ਜੀ?
O&M ਦੇ ਵਿੱਚ ਮੰਗਾਂ ਇਹੀ ਆ ਕਿ ਇਹਨਾਂ ਨੂੰ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ। ਜੇ ਪੱਕਾ ਨਹੀਂ ਕਰ ਸਕਦੇ, ਘੱਟੋ ਘੱਟ ਡੀਸੀ ਰੇਟ ਵਗੈਰਾ ਕੀਤਾ ਜਾਵੇ।
ਘਿਰਾਵ ਕੀਤਾ ਹੈ ਕਮਿਸ਼ਨਰ ਸਾਹਿਬ ਦੇ ਦਫ਼ਤਰ ਦੇ ਬਾਹਰ?
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਕੋਈ ਗੱਲਬਾਤ ਹੋਈ ਹੈ ਉਹਨਾਂ ਦੇ ਨਾਲ?
ਗੱਲਬਾਤ ਹੋਈ ਜੀ। ਅਸੀਂ ਸ਼ੁੱਕਰਵਾਰ ਨੂੰ ਇਹਨਾਂ ਨੂੰ, ਪਿਛਲੇ ਹਫਤੇ ਸ਼ੁੱਕਰਵਾਰ ਵਾਲੇ ਦਿਨ ਇਹਨਾਂ ਨੂੰ ਅਸੀਂ ਇਹ ਲਿਖਤੀ ਰੂਪ ਦੇ ਵਿੱਚ ਆਪਣੇ ਲੈਟਰ ਪੈਡ ਤੇ ਮੰਗ ਦਿੱਤੀ ਗਈ ਕਿ ਸਾਡੀ ਆਹ ਪ੍ਰੋਬਲਮ, ਸਾਡੀ ਪ੍ਰੈਸ ਦੇ ਵਿੱਚ ਵੀ ਨਿਊਜ਼ ਵੀ ਲੱਗੀ ਬਕਾਇਦਾ।
ਕਿੰਨੀ ਦੇਰ ਤੋਂ ਕਰ ਰਹੇ ਹੋ ਆਪਣੀ ਮੰਗ?
ਇਹ ਸਰ ਘੱਟੋ ਘੱਟ ਸਾਨੂੰ 12-13 ਸਾਲ ਹੋ ਗਏ ਲਗਾਤਾਰ ਹੀ।
ਤੇ ਕੀ ਗੱਲਬਾਤ ਕੀ ਹੁੰਦੀ ਹੈ ਜਦੋਂ ਮਿਲਦੇ ਹੋ?
ਜਦੋਂ ਵੀ ਮੰਗ ਹੁੰਦੀ ਆ, ਉਹ ਇੱਕ ਮਿੱਠੀ ਗੋਲੀ ਦੇ ਕੇ ਉਡਾ ਦਿੱਤਾ ਜਾਂਦਾ।
ਮਤਲਬ ਤੀਜੀ ਸਰਕਾਰ ਆ ਜਿਹੜਾ ਤੁਸੀਂ ਧਰਨਾ ਦੇ ਰਹੇ ਹੋ?
ਬਿਲਕੁਲ, ਬਿਲਕੁਲ, ਤੀਜੀ ਸਰਕਾਰ ਆ ਗਈ ਹੈ ਜੀ।
ਤੇ ਕੋਈ ਨਹੀਂ ਸੁਣਵਾਈ ਹੋ ਰਹੀ?
ਕਿਸੇ ਨੇ ਸੁਣਵਾਈ ਨਹੀਂ ਕੀਤੀ। ਤਾਂ ਹੁਣ ਜਿੱਦਾਂ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਮੁਲਾਜ਼ਮ ਪੱਕੇ ਕਰਾਂਗੇ।
ਜੇ ਸੰਘਰਸ਼ ਵੱਡਾ ਹੋਵੇ ਤਾਂ ਸੁਣਵਾਈ ਝੱਟ ਹੋ ਜਾਂਦੀ ਹੈ।
ਬਿਲਕੁਲ, ਇਹ ਸਰ ਸਾਨੂੰ ਮਜਬੂਰ ਕਰਦੇ ਆ। ਸਾਡੇ ਕੋਲ ਹੜਤਾਲ ਵਾਲਾ ਅਖੀਰਲਾ ਸਾਡੇ ਕੋਲ ਹਥਿਆਰ ਆ ਕਿ ਅਸੀਂ ਬਹਿਣਾ ਆ, ਨਹੀਂ ਤਾਂ ਕਿਸ ਮੁਲਾਜ਼ਮ ਦਾ ਦਿਲ ਕਰਦਾ ਕਿ ਆਪਣਾ ਕੰਮ ਛੱਡ ਕੇ ਹਾਂਜੀ।
ਜਿਵੇਂ ਤੁਸੀਂ ਪ੍ਰਾਈਵੇਟ ਹੋ, ਹਨਾ? ਤੁਸੀਂ ਪ੍ਰਾਈਵੇਟ ਹੋ ਮੁਲਾਜ਼ਮ ਸਾਰੇ?
ਸਰ, ਇਹਨਾਂ ਨੂੰ ਤੁਸੀਂ ਪ੍ਰਾਈਵੇਟ ਦੇ ਬਜਾਏ ਸਰਕਾਰੀ ਜਾਣੋ, ਕੱਚੇ ਕੰਮ ਹੈ। ਉਹਦਾ ਕਾਰਨ ਇਹ ਹੈ, ਕੰਮ ਤਾਂ ਅਸੀਂ ਸਰਕਾਰ ਦਾ ਕਰਦੇ ਆ, ਠੀਕ ਹੈ ਜੀ।
ਨਹੀਂ ਤਾਂ ਤੁਹਾਨੂੰ ਪ੍ਰਾਈਵੇਟ ਰੱਖਿਆ ਇਹਨਾਂ ਨੇ।
ਇਹਨਾਂ ਨੇ ਜਦੋਂ ਸਾਨੂੰ ਭਾਜੀ ਗੱਲਬਾਤ, ਸਰ, ਮੇਨ ਗੱਲ ਇਹ ਆ, ਸ਼ੁੱਕਰਵਾਰ ਤੋਂ ਜਿੱਦਾਂ ਹੀ ਸ਼ੁੱਕਰਵਾਰ ਨੂੰ ਇਹਨਾਂ ਨੂੰ ਮੰਗ ਦਿੱਤੀ ਗਈ ਕਿ ਆਹ ਚੀਜ਼ ਹੈਗੀ ਆ, ਉਹਨਾਂ ਨੇ ਸਾਨੂੰ ਉਲਟਾ ਕੱਲ ਮੰਗਲਵਾਰ ਸਾਨੂੰ 17 ਤਰੀਕ ਨੂੰ ਡਾਇਰੈਕਟਰ ਨੂੰ ਲਿਖ ਕੇ ਭੇਜ ਦਿੱਤਾ ਗਿਆ ਕਿ ਜਿਹੜੇ ਮੁਲਾਜ਼ਮ ਲੱਗੇ ਪਏ ਆ, ਚਾਹੇ ਕੱਚੇ ਆਊਟਸੋਰਸ ਵਗੈਰਾ ਲੱਗੇ ਪਏ ਆ, ਇਹਨਾਂ ਨੂੰ ਪੱਕਾ ਕੀਤਾ ਜਾਣ ਲਈ ਇੱਕ ਕਾਨੂੰਨ ਬਣਾਇਆ ਜਾਵੇ। ਸਰ, ਅਸੀਂ ਕੰਮ ਕਰਦੇ ਆ ਮਹਿਕਮੇ ਦਾ, ਕੰਪਲੇਂਟਾਂ ਸਾਨੂੰ ਜੇਈ ਐਸਡੀਓ ਵਗੈਰਾ ਦਿੰਦੇ ਆ, ਠੀਕ ਆ ਜੀ। ਸਾਡੇ ਹੈੱਡ ਆਫ ਅਥਾਰਟੀ ਕਮਿਸ਼ਨਰ ਸਾਹਿਬ ਆ, ਠੀਕ ਆ। ਜੋ ਅਸੀਂ ਤਾਂ ਆਪਣਾ, ਜੇ ਸਾਨੂੰ ਕੋਈ ਪ੍ਰੋਬਲਮ ਆ, ਆਪਣੇ ਕਮਿਸ਼ਨਰ ਸਾਹਿਬ ਨੂੰ ਦੱਸਾਂਗੇ ਕਿ ਸਰ, ਸਾਨੂੰ ਆਹ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਜੋ ਵੀ ਆ। ਤਾਂ ਉਹਨਾਂ ਨੂੰ ਦੱਸਿਆ, ਉਹਨਾਂ ਨੇ ਸਾਨੂੰ ਇੱਕ ਮਿੱਠੀ ਗੋਲੀ ਦਿੱਤੀ ਕਿ ਤੁਸੀਂ ਧਰਨਾ ਪ੍ਰਦਰਸ਼ਨ ਨਾ ਲਾਓ। ਉਹਦਾ ਕਾਰਨ ਮੇਨ ਮੋਟਿਵ ਇਹ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪ੍ਰੈਸ ਵਾਲਿਆਂ ਨੂੰ, ਵੀਰਾਂ ਨੂੰ, 19 ਤਰੀਕ ਨੂੰ।
ਨਹੀਂ, ਜੇ ਕਮਿਸ਼ਨਰ ਸਾਹਿਬ ਨਹੀਂ ਸੁਣਦੇ ਆ ਤਾਂ ਸਰਕਾਰ ਦੇ ਨੁਮਾਇੰਦੇ ਬੈਠੇ ਮੇਅਰ ਸਾਹਿਬ, ਉਹਨਾਂ ਨੂੰ ਦੱਸੋ। ਸਰਕਾਰ ਨਾਲ ਸਿੱਧੀ ਆ ਉਹਨਾਂ ਦੀ।
ਸਰ, ਪਹਿਲਾਂ ਸਾਡਾ ਮੇਨ ਮੈਂ ਤੁਹਾਡੀ ਗੱਲ ਤੋਂ ਐਗਰੀ ਹਾਂ, ਪਰ ਵੀ ਮੇਨ ਮੋਟਿਵ ਸਾਡਾ ਹੈੱਡ ਆਫ ਡਿਪਾਰਟਮੈਂਟ ਕਮਿਸ਼ਨਰ ਸਾਹਿਬ ਤੋਂ ਸਟਾਰਟ ਹੁੰਦਾ ਨਾ, ਤਾਂ ਅਸੀਂ ਇਹਨਾਂ ਤੋਂ ਕੋਈ ਵੀ ਚੀਜ਼ ਸ਼ੁਰੂ ਕਰਾਂਗੇ।
ਮੇਅਰ ਸਾਹਿਬ ਨੇ ਜਿਹੜੇ ਤੁਸੀਂ ਕਹਿ ਰਹੇ ਹੋ 12-13 ਸਾਲ ਹੋ ਗਏ ਧਰਨਾ ਲਾਉਂਦਿਆਂ ਨੂੰ, ਕਮਿਸ਼ਨਰ ਸਾਹਿਬ ਨਹੀਂ ਸੁਣਵਾਈ ਕਰਦੇ, ਮੇਅਰ ਸਾਹਿਬ ਨੂੰ ਦੱਸੋ।
ਸਰ, ਉਹਨਾਂ ਨੂੰ ਵੀ
ਬਿਲਕੁਲ, ਹੋਰ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ। ਦੱਸਿਆ ਜਾ ਰਿਹਾ ਕਿ ਜਿਹੜੇ ਕੱਚੇ ਕੀਤੇ ਹੋਏ ਜਿਹੜੇ ਮੁਲਾਜ਼ਮ, ਉਹਨਾਂ ਨੂੰ ਪੱਕੇ ਨੂੰ ਲੈ ਕੇ ਜਿਹੜਾ ਸਰਦਾਰ ਜੀ।
ਕੀ ਨਾਮ ਹੈ ਜੀ?
ਪਰਮਜੀਤ ਸਿੰਘ ਜੀ।
ਸਰ, ਕੀ ਅੱਜ ਧਰਨਾ ਕਾਹਦੇ ਲਈ ਲਗਾਇਆ?
ਇਹ ਸਰ ਧਰਨਾ ਜਿਹੜੇ ਕੱਚੇ ਮੁਲਾਜ਼ਮ ਲੱਗੇ ਹੋਏ ਨੇ ਜੀ, ਫਿਟਰ ਕੁਲੀ ਔਰ ਮੈਸਨ, ਇਹ ਪਿਛਲੇ 15 ਸਾਲਾਂ ਤੋਂ ਇਸ ਮਹਿਕਮੇ ਦੇ ਵਿੱਚ ਕੰਮ ਕਰ ਰਹੇ ਨੇ। ਜਦੋਂ ਸਾਨੂੰ ਰੱਖਿਆ ਗਿਆ ਸੀ, ਉਹ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਅਸੀਂ ਤੁਹਾਨੂੰ ਠੇਕੇਦਾਰੀ ਸਿਸਟਮ ਬੰਦ ਕਰਕੇ ਤੁਹਾਨੂੰ ਅਸੀਂ ਪੱਕਾ ਕਰਾਂਗੇ ਜਾਂ ਡੀਸੀ ਰੇਟ ਕਰ ਦਿਆਂਗੇ, ਮਗਰ ਅੱਜ ਤੱਕ ਸਾਡੀ ਇਸ ਗੱਲ ਨੂੰ ਕੋਈ ਸੁਣਵਾਈ ਨਹੀਂ ਹੋਈ। ਵਾਰ-ਵਾਰ ਅਸੀਂ ਅਫਸਰਾਂ ਦੇ ਨਾਲ ਮਿਲੇ, ਉਹਨਾਂ ਨਾਲ ਗੱਲਬਾਤ ਕੀਤੀ, ਪਰ ਉਹਨਾਂ ਨੇ ਸਾਡੀ ਗੱਲਬਾਤ ਨੂੰ ਨਹੀਂ ਸੁਣਿਆ। ਅਸੀਂ ਸ਼ੁੱਕਰਵਾਰ ਨੂੰ ਅਲਟੀਮੇਟਮ ਦਿੱਤਾ ਸੀ, ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਕਿ ਸਾਡੀ ਜਿਹੜੀ ਹੈ ਕਿ ਮੰਗ ਪੂਰੀ ਕਰ ਦਿੱਤੀ ਜਾਵੇ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹ ਹੈ ਕਿ ਸਾਨੂੰ ਪੱਕਾ ਕੀਤਾ ਜਾਵੇ। 15 ਸਾਲਾਂ ਤੋਂ ਸਾਡੀ ਇਹੀ ਮੰਗ ਚੱਲ ਰਹੀ ਹੈ ਕਿ ਜਿਹੜੇ ਕੱਚੇ ਮੁਲਾਜ਼ਮ ਫਿਟਰ ਕੁਲੀ ਔਰ ਮੈਸਨ ਨੇ, ਇਹਨਾਂ ਨੂੰ ਪੱਕਾ ਕੀਤਾ ਜਾਵੇ।
15 ਸਾਲ ਦੀ ਗੱਲ ਕਰੀਏ ਤੇ ਤਿੰਨ ਸਰਕਾਰਾਂ ਬਦਲ ਗਈਆਂ, ਲੇਕਿਨ ਤੁਸੀਂ ਅੱਜ ਵੀ ਉੱਥੇ ਦੇ ਉੱਥੇ ਹੀ ਹੋ।
ਮੈਂ ਇਹੀ ਬੇਨਤੀ ਆਪ ਜੀ ਨੂੰ ਕਰਨਾ ਚਾਹੁੰਦਾ ਵਾਂ ਕਿ 2016 ਦੇ ਵਿੱਚ ਬਾਦਲ ਸਰਕਾਰ ਨੇ ਪੱਕੇ ਕਰਨ ਵਾਸਤੇ ਜਿਹੜੇ ਪੱਕੇ ਕੀਤੇ ਸੀ ਮੁਲਾਜ਼ਮ, ਠੇਕੇ ਤੇ ਲੱਗੇ ਮੁਲਾਜ਼ਮ, ਆਊਟਸੋਰਸ ਅਡੌਕ ਤੇ ਜਿਤਨੇ ਵੀ ਸੀ, ਸਾਰਿਆਂ ਨੂੰ ਪੱਕਾ ਕੀਤਾ ਗਿਆ ਸੀ। ਉਹ ਨੋਟੀਫਿਕੇਸ਼ਨ ਵੀ ਹੋ ਚੁੱਕਾ ਸੀ, ਪਰ ਉਸ ਸਮੇਂ ਦੇ ਜਿਹੜੇ ਅਫਸਰ ਸਨ, ਉਹਨਾਂ ਨੇ ਉਸ ਨੋਟਿਸ ਨੂੰ ਵੀ ਦਬਾ ਲਿੱਤਾ। ਔਰ ਜਦੋਂ ਕੈਪਟਨ ਦੀ ਸਰਕਾਰ ਆਈ, ਉਹਨਾਂ ਨੇ ਵੀ ਇਹ ਵਿਸ਼ਵਾਸ ਦਿਵਾਇਆ ਸੀ ਕਿ ਜਿਤਨੇ ਮੁਲਾਜ਼ਮ ਕੱਚੇ ਨੇ, ਅਸੀਂ ਉਹਨਾਂ ਨੂੰ ਪੱਕਾ ਕਰਾਂਗੇ, ਪਰ ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਕੋਈ ਗੌਰ ਨਹੀਂ ਕੀਤੀ। ਔਰ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਮੁਲਾਜ਼ਮਾਂ ਨੂੰ ਜਲਦੀ ਤੋਂ ਜਲਦੀ ਪੱਕਾ ਕਰਾਵਾਂਗਾ, ਪਰ ਕੁਦਰਤੀ ਸਰਕਾਰ ਬਦਲਣ ਕਰਕੇ ਜਦੋਂ ਮਾਨ ਸਾਹਿਬ ਇਲੈਕਸ਼ਨਾਂ ਦੇ ਵਿੱਚ ਆਏ ਸੀ, ਜਨਤਾ ਦੇ ਵਿੱਚ ਆਏ ਸੀ, ਔਰ ਮੁਲਾਜ਼ਮਾਂ ਦੇ ਨਾਲ ਉਹਨਾਂ ਨੇ ਇੱਕ ਇਹ ਵਾਅਦਾ ਕੀਤਾ ਸੀ, ਵਾਅਦਾ ਕਰਕੇ ਵੋਟਾਂ ਲਈਆਂ ਸਨ ਕਿ ਜਦੋਂ ਸਾਡੀ ਸਰਕਾਰ ਬਣੇਗੀ, ਪਹਿਲ ਦੇ ਆਧਾਰ ਦੇ ਉੱਤੇ ਜਿਤਨੇ ਵੀ ਕੱਚੇ ਮੁਲਾਜ਼ਮ ਨੇ, ਸਾਰੇ ਪੱਕੇ ਕੀਤੇ ਜਾਣਗੇ। ਕੈਬਨਿਟ ਦੇ ਵਿੱਚ ਵੀ ਇਹ ਮਤਾ ਪਾਸ ਹੋਇਆ ਸੀ, ਪਰ ਅੱਜ ਤੱਕ ਮਾਨ ਸਰਕਾਰ ਨੇ ਕੱਚੇ ਮੁਲਾਜ਼ਮਾਂ ਦੇ ਬਾਰੇ ਕੁਝ ਨਹੀਂ ਸੋਚਿਆ। ਇਹ ਜਿਹੜੇ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਨੇ ਫਿਟਰ ਕੁਲੀ ਔਰ ਮੈਸਨ, ਇਹ 64 ਬੰਦੇ ਪੂਰੇ ਸ਼ਹਿਰ ਨੂੰ ਸਾਂਭ ਰਹੇ ਨੇ, ਜਿਸ ਦੇ ਵਿੱਚ ਕਿ ਵਾਟਰ ਸਪਲਾਈ ਦਾ ਕੰਮ ਚੱਲਦਾ ਪਿਆ ਵੇ। ਜੇ ਕਿਤੇ ਗੰਦੇ ਪਾਣੀ ਦੀ, ਜੇ ਪਾਣੀ ਨਹੀਂ ਮਿਲਦਾ, ਤਾਂ ਉੱਥੇ ਇਹ ਮੁਲਾਜ਼ਮ ਰਾਤ ਦਿਨ ਮਿਹਨਤ ਕਰਕੇ ਲੋਕਾਂ ਨੂੰ ਸਾਫ਼ ਪਾਣੀ ਔਰ ਪੀਣ ਵਾਲਾ ਪਾਣੀ ਮੁਹੱਈਆ ਕਰਾ ਰਹੇ ਨੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪਾਣੀ ਜਿਹੜਾ ਕਿ ਧਰਤੀ ਦੇ ਵਿੱਚੋਂ 25 ਫੁੱਟ ਡਾਊਨ ਜਾਣ ਕਰਕੇ ਲੋਕਾਂ ਨੂੰ ਪਾਣੀ ਦੀ ਕਿੱਲਤ ਆ ਰਹੀ, ਪਰ ਫਿਰ ਵੀ ਅਸੀਂ ਮਿਹਨਤ ਕਰਕੇ ਲੋਕਾਂ ਨੂੰ ਪਾਣੀ ਪੂਰਾ ਮੁਹੱਈਆ ਕਰਾ ਰਹੇ ਹਾਂ। ਅਸੀਂ ਮਾਨ ਸਾਹਿਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਜਿਹੜਾ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦਾ ਪੂਰਾ ਕਰੋ, ਕਿਉਂਕਿ ਜਿਹੜੀ ਸਰਕਾਰ ਵਾਅਦਾ ਕਰਦੀ ਹੈ ਉਹ ਪੂਰਾ ਕਰੇ।
ਤੁਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ, ਉਹਨਾਂ ਦਾ ਕੀ ਕਹਿਣਾ ਸੀ?
ਕਮਿਸ਼ਨਰ ਸਾਹਿਬ ਨੇ ਸਾਨੂੰ ਕੱਲ ਬੁਲਾਇਆ ਸੀ। ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਤੁਹਾਡੀ ਜਿਹੜੀ ਚਿੱਠੀ ਅਸੀਂ ਡਾਇਰੈਕਟਰ ਸਾਹਿਬ ਨੂੰ ਭੇਜ ਦਿੱਤੀ ਹੈ, ਉਹ ਡਾਇਰੈਕਟਰ ਸਾਹਿਬ ਇਸ ਦਾ ਹੱਲ ਕਰਕੇ ਕੱਢਣਗੇ। ਪਰ ਸਾਨੂੰ ਇਹ ਮਨਜ਼ੂਰ ਨਹੀਂ ਹੈ, ਕਿਉਂਕਿ ਇਹ ਸਾਨੂੰ ਇੱਕ ਮਿੱਠੀ ਗੋਲੀ ਦਿੱਤੀ ਜਾਂਦੀ ਹੈ ਤਾਂ ਜੋ ਇਹ ਪ੍ਰੋਟੈਸਟ ਨਾ ਕਰ ਸਕਣ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਮਿਸ਼ਨਰ ਸਾਹਿਬ ਨੂੰ ਵੀ ਔਰ ਮਾਨ ਸਾਹਿਬ ਉਹਨਾਂ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਕਿ ਜਿਹੜੇ ਕੱਚੇ ਮੁਲਾਜ਼ਮ ਨੇ, ਕਿਰਪਾ ਕਰਕੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਔਰ ਜੇ ਆਪਣੇ ਕੰਮਾਂ ਕਾਰਾਂ ਤੇ ਵਾਪਸ ਜਾ ਸਕਣ ਜੀ। ਧੰਨਵਾਦ ਜੀ।
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਬੋਲੋ ਹੁਣ। ਦੱਸਿਆ ਜਾ ਰਿਹਾ ਕਿ ਜਿਹੜੇ corporation ਦੇ ਵਿੱਚ ਜਿਹੜਾ ਕੰਮ ਕਰ ਰਹੇ ਜਿਹੜੇ ਕੱਚੇ ਮੁਲਾਜ਼ਮ ਨੂੰ ਲੈ ਕੇ ਜਿਹੜਾ ਕਿ ਪੱਕੇ ਮੁਲਾਜ਼ਮ ਨੂੰ ਕਰਨ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਤੁਸੀਂ।
ਤਰੀਕ ਨੂੰ ਇਹਨਾਂ ਨੇ ਜਦੋਂ ਵੀ ਸਾਡਾ ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਠੰਡੇ ਹੋ ਜਾਂਦੇ ਆ। ਲਾਉਂਦੇ ਨਹੀਂ, ਪ੍ਰਦਰਸ਼ਨ ਕਰਦੇ ਨਹੀਂ, ਉੱਦਾਂ ਬੋਲੀ ਜਾਂਦੇ ਆ। ਉੱਦਾਂ ਬੋਲਦੇ ਹੁਣ।
ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਦੇਖ ਸਕਦੇ ਹੋ ਜਿਹੜਾ
ਪੱਕੇ ਕਰੋ, ਕੱਚੇ ਕੰਮੇ ਪੱਕੇ ਕਰੋ, ਕੱਚੇ ਕੰਮੇ ਪੱਕੇ ਕਰੋ, ਕੱਚੇ ਕੰਮੇ ਪੱਕੇ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ corporation ਦਫ਼ਤਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਹੋ।